ਅੱਜ ਅਸੀਂ ਰਿਜ਼ਰਵੇਸ਼ਨ ਚੋਰ ਚੋਰ ਫੜੋ ਮੋਰਚਾ ਜਿਹੜਾ ਸਰਦਾਰ ਬਰਬੰਦਰ ਸਿੰਘ ਕੁੰਬੜਾ ਦੀ ਰਹਿਨਮਾਈ ਥਲੇ ਚੱਲ ਰਿਹਾ ਹੈ ਮੋਹਾਲੀ ਵਿੱਚ ਉੱਥੇ ਪਹੁੰਚੇ ਆਂ ਮੈਂ ਡਾਕਟਰ ਅੰਬੇਦਕਰ ਸਾਹਿਬ ਨੇ ਜੋ ਸੁਧਾਣ ਲਿਖਿਆ ਹੈ ਉਹਦੇ ਵਿੱਚ ਬਾਰੇ ਦੱਸਣਾ ਚਾਹੁੰਦਾ ਹੈ ਵੀ ਸੁਧਾਣ ਬਹੁਤ ਵਧੀਆ ਲਿਖਿਆ ਹੈ ਪਰ ਡਾਕਟਰ ਅੰਬੇਦਕਰ ਸਾਹਿਬ ਕਹਿੰਦੇ ਸੀ ਵੀ ਜੇ ਸੁਧਾਣ ਲਿਖਣ ਵਾਲੇ ਬੰਦੇ ਵਧੀਆ ਹੋਣ ਤੇ ਸੁਭਿਦਾਨ ਮਾੜਾ ਵੀ ਹੋਵੇ ਤਾਂ ਵੀ ਉਹ ਬਹੁਤ ਵਧੀਆ ਸਿੱਧ ਹੁੰਦਾ ਹੈ ਜੇ ਸੁਭਿਦਾਨ ਲਿਖਣ ਵਾਲੇ ਬੰਦੇ ਵਧੀਆ ਹੋਣ ਤੇ ਥੱਲੇ ਲਾਗੂ ਕਰਨ ਵਾਲੇ ਮਾੜੇ ਹੋਣ ਤਾਂ ਮਾੜਾ ਹੀ ਪ੍ਰੂਵ ਹੁੰਦਾ ਹੈ ਮੈਂ ਦੱਸਣਾ ਚਾਹੁੰਦਾ ਹੈ ਅੱਜ ਗੱਲ ਕਰਨਾ ਮੈਂ ਸਿੱਖਿਆ ਦਾ ਅਧਿਕਾਰ ਕਾਨੂੰਨ 2009 ਦਾ ਰਾਈਟ ਆਫ ਚਿਲਡਰਨ ਫਾਰ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਐਕਟ 2009 ਜੋ ਪਾਰਲੀਮੈਂਟ ਵੱਲੋਂ ਪਾਸ ਹੋਣ ਉਪਰੰਤ 1 ਚਾਰ 2010 ਤੋਂ ਪੂਰੇ ਭਾਰਤ ਵਿੱਚ ਲਾਗੂ ਹੋ ਗਿਆ ਪਰੰਤੂ ਪੰਜਾਬ ਇੱਕ ਅਜਿਹਾ ਸੁਬਾਹ ਜਿਹਦੇ ਵਿੱਚ ਅਜੇ ਤੱਕ ਇੱਕ ਵੀ ਬੱਚਾ ਦਾਖਲ ਨਹੀਂ ਹੋਇਆ ਕਾਰਨ ਉਸ ਸਮੇਂ ਜੋ ਬਾਦਲ ਗਵਰਨਮੈਂਟ ਸੀ ਉਹਨੇ ਜਿਹੜੀ ਨੋਟੀਫਿਕੇਸ਼ਨ ਕੀਤੀ ਉਹ ਪਹਿਲਾਂ ਦਾ ਦੇਰੀ ਨਾਲ ਕੀਤੀ ਜਦ ਕਿ ਜਾਦੇ 1/4/2010 ਤੋਂ ਲਾਗੂ ਹੈ ਨੋਟੀਫਿਕੇਸ਼ਨ ਕੀਤੀ 1/4/2000 ਨੋਟੀਫਿਕੇਸ਼ਨ ਕੀਤੀ 1/4/2010 ਦਾ ਸੈਸ਼ਨ ਕੱਢਤਾ 1/4/2011 ਦਾ ਕੱਢਤਾ ਤੇ ਨੋਟੀਫਿਕੇਸ਼ਨ ਕੀਤੀ 10/10/2011 ਨੂੰ ਉਹਦੇ ਵਿੱਚ ਵੀ ਨੁਕਸ ਪਤਾ ਵੀ ਪਹਿਲਾ ਬੱਚਾ ਜਾਵੇ ਸਰਕਾਰੀ ਸਕੂਲ ਚ ਜੇ ਸਰਕਾਰੀ ਸਕੂਲ ਚ ਸੀਟ ਨਹੀਂ ਮਿਲਦੀ ਫਿਰ ਐਨਓਸੀ ਲੈ ਕੇ ਫਿਰ ਪ੍ਰਾਈਵੇਟ ਸਕੂਲ ਚ ਜਾ ਸਕਦਾ ਹੈ ਇਹ ਜਿਹੜਾ ਨੁਕਸ ਹੈ ਇਹ ਸਟੇਟ ਗਵਰਨਮੈਂਟ ਨੂੰ ਪਾਉਣ ਦੀ ਕੋਈ ਅਧਿਕਾਰ ਨਹੀਂ ਹੈ ਇਹ ਨਹੀਂ ਪਾ ਸਕਦੀ ਉਹਨਾਂ ਪਰ ਮੈਨੂੰ ਦੱਸੋ 15 ਸਾਲ ਹੋ ਗਏ 15 ਸਾਲਾਂ ਦੇ ਵਿੱਚ ਇਹ ਜਿਹੜਾ ਪਾਰਲੀਮੈਂਟ ਦਾ ਬਣਾਇਆ ਹੋਇਆ ਕਾਨੂੰਨ ਪੰਜਾਬ ਵਿੱਚ ਲਾਗੂ ਕਿਉਂ ਨਹੀਂ ਹੋਇਆ ਕੀ ਇਹ ਭਾਰਤ ਦਾ ਹਿੱਸਾ ਨਹੀਂ ਹੈ ਜਦ ਕੇ ਇਸ ਐਕਟ ਤਹਿਤ ਪ੍ਰਾਈਵੇਟ ਅਨੈਡਿਟਡ ਸਕੂਲਾਂ ਚ ਘੱਟੋ ਘੱਟ 25% ਸੀਟਾਂ ਪ੍ਰੀ ਨਰਸਰੀ ਜੁਲੇ ਕੇ 8ਵੀਂ ਤੱਕ ਦੇਣੀਆਂ ਫ੍ਰੀ ਦੇਣੀਆਂ ਬਣਦੀਆਂ ਸੀ 372 ਸਕੂਲ ਤੁਹਾਡੇ ਮੋਹਾਲੀ ਜ਼ਿਲ੍ਹੇ ਚ ਐ ਤੇ ਲਗਭਗ 9500 ਪੂਰੇ ਪੰਜਾਬ ਵਿੱਚ ਐ 10 ਲੱਖ ਤੋਂ ਉੱਪਰ ਬੱਚਾ ਤੁਹਾਡਾ ਮਿਆਰੀ ਸਿੱਖਿਆ ਤੋਂ ਪ੍ਰਾਈਵੇਟ ਅਨੈਡਿਟਡ ਸਕੂਲਾਂ ਦੀ ਮਿਆਰੀ ਸਿੱਖਿਆ ਤੋਂ ਵਾਂਝਾ ਰਹਿ ਗਿਆ ਆਪਾਂ ਕਹਿੰਦੇ ਆ ਪੰਜਾਬੀ ਵੀ ਅਸੀਂ ਬਹੁਤ ਯਾਰੂ ਆਂ ਅਸੀਂ ਨਹੀਂ ਕੋਈ ਕਿਸ ਦੀ ਪ੍ਰਵਾ ਕਰਦੇ ਅਸੀਂ ਨਹੀਂ ਜਾਤੀ ਸਹਦੇ ਫਿਰ ਤੁਹਾਡੇ ਬੱਚਾ ਨਾਲ ਨਹੀਂ ਵੱਡੀ ਜਾਤੀ ਹੋ ਗਈ ਤੁਸੀਂ ਕਿਵੇਂ ਚੁੱਪ ਬੈਠੇ ਹੋ ਕੱਲ ਨੂੰ ਡਾਕਟਰ ਮੇਧਕਰ ਸਾਹਿਬ ਦਾ ਜਨਮ ਦਿਨ ਮਨਾਉਂਗੇ ਬੁਰੇ ਦੁਨੀਆ ਜ ਮਨਾਉਣਗੇ ਅਸੀਂ ਪੰਜਾਬੀ ਮਨਾਉਂਗੇ ਅਸੀਂ ਗੱਲਾਂ ਬਹੁਤ ਕਰਦੇ ਆ ਜੈ ਭੀਮ ਜੈ ਭਾਰਤ ਵੀ ਕਹਿੰਦੇ ਆ ਪਰ ਭੀਮ ਸਾਹਿਬ ਦੀ ਗੱਲ ਨੂੰ ਨਹੀਂ ਮੰਨਦੇ ਉਹਨਾਂ ਨੇ ਕਿਹਾ ਸੀ ਐਜੂਕੇਟ এডੂਕੇਸ਼ਨ ਪਰ ਹੀ ਆਵਾਜ਼ ਨਹੀਂ ਕਰ ਰਹੇ ਜਦੋਂ ਕਿ ਪਾਰਲੀਮੈਂਟ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਕਾਂਗਰਸ ਗਵਰਨਮੈਂਟ ਨੇ ਐਕਟ ਬਣਾਤਾ ਤੇ ਬਾਦਲ ਗਵਰਨਮੈਂਟ ਨੇ ਖਾਲੀਦਾਲ ਗਵਰਨਮੈਂਟ ਨੇ ਨੋਕਸ ਪਾਤਾ ਫਿਰ ਕਾਂਗਰਸ ਗਵਰਨਮੈਂਟ ਆਈ ਪਰ ਕਾਂਗਰਸ ਗਵਰਨਮੈਂਟ ਵੀ ਕਾਂਗਰਸਦਾਈ ਬਣਾਇਆ ਹੈ ਕਾਨੂੰਨ ਲਾਗੂ ਨਹੀਂ ਕਰ ਪਾਈ 2017 ਦੇ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਲੁਧਿਆਣਾ ਇਲੈਕਸ਼ਨਾਂ ਤੋਂ ਪਹਿਲਾਂ ਦਲਤ ਕਰਨ ਕਲੇਬ ਹੋਈ ਸੀ ਹਿੰਦੁਸਤਾਨ ਟਾਈਮ ਵਿੱਚ ਖਬਰ ਲੱਗੀ ਹੈ ਉਹਦੇ ਵਿੱਚ ਚਰਨਜੀਤ ਚੰਨੀ ਅੰਮ੍ਰਿਤਕਾ ਸੋਹਣੀ ਮਨਪਰੀਤ ਬਾਦਲ ਕੈਪਟਨ ਬਲਿੰਦਰ ਸਿੰਘ ਸਰਨ ਦੀ ਹੈ ਸਟੇਟਮੈਂਟ ਹੈ ਵੀ ਜੇ ਸਾਡੀ ਗਵਰਨਮੈਂਟ ਕਾਂਗਰਸ ਆ ਗਈ ਪੰਜਾਬ ਚ ਅਸੀਂ ਇਹ ਲਾਗੂ ਕਰ ਦਾਂਗੇ ਗਵਰਨਮੈਂਟ ਵੀ ਆ ਗਈ ਫਿਰ ਵੀ ਕੁਝ ਨਹੀਂ ਕਿਹਾ ਹੁਣ ਆਪਾਂ ਉਹ ਅੰਤਮਾਨ ਸਾਹਿਬ ਜਿਹੜੀ ਤੁਹਾਡੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਇਹ ਸਿੱਖਿਆ ਤੇ ਸਿਹਤ ਦੇ ਮੁੱਦੇ ਉਪਰਾਈ ਸੀ ਤੇ ਸਿੱਖਿਆ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲਾਂ ਕਰਦੇ ਹੋ ਤੁਸੀਂ ਵੀਰ ਫੇਲ ਹੋ ਗਏ ਇਸ ਬੱਚਿਆਂ ਨੂੰ ਦਾਖਲ ਕਰਨ ਦੇ ਵਿੱਚ ਜਾਦ ਕੇ 19 ਫਰਵਰੀ 2025 ਨੂੰ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚ ਕੇਸ ਪਾਤਾ ਆ ਜਾ ਸਾਡੀ ਕਿਸੇ ਨੇ ਨਹੀਂ ਸੁਣੀ ਕੇਸ ਪਾਤਾ ਤੇ 19 ਫਰਵਰੀ 2025 ਨੂੰ ਹਾਈ ਕੋਰਟ ਦੇ ਆਰਡਰ ਵੀ ਆ ਗਏ ਤੁਸੀਂ ਫਿਰ ਵੀ ਚੁੱਪ ਰਹੇ ਤੁਸੀਂ ਮਹੀਨਾ ਤੇ ਉੱਪਰ ਲਾਤਾ ਨੋਟੀਫਿਕੇਸ਼ਨ ਇਸ਼ੂ ਕਰਨ ਨੂੰ ਜਿਹੜਾ ਕਿ ਦੋ ਘਟ ਦਾ ਕੰਮ ਹੈ ਇੱਕ ਦਿਨ ਦਾ ਕੰਮ ਹੈ ਦੋ ਦਿਨ ਦਾ ਕੰਮ ਹੈ ਤੁਹਾਨੂੰ ਪਤਾ ਅਸੀਂ ਵੀ ਦਾਖਲੇ ਹੋ ਰਹੇ ਆ ਪ੍ਰਾਈਵੇਟ ਸਕੂਲ ਦਾਖਲੇ ਕਰ ਲੈਣ ਮਹੀਨਾ ਤੁਸੀਂ ਚੁੱਪ ਰਹੇ ਹੋ ਤੁਸੀਂ ਦੋ ਕੋਈ ਜਵਾਬ ਦੇ ਸਕਦੇ ਹੋ ਤੁਸੀਂ ਨਹੀਂ ਦੇ ਸਕਦੇ ਪਹਿਲੀ ਅਪ੍ਰੈਲ ਨੂੰ ਕਲਾਸਾਂ ਸ਼ੁਰੂ ਹੋ ਗਈਆਂ ਪਰ ਹਾਲ ਤੱਕ ਕੋਈ ਬੱਚਾ ਵੀ ਪ੍ਰਾਈਵੇਟ ਸਕੂਲ ਚ ਦਾਖਲਾ ਨਹੀਂ ਹੋਇਆ ਜ਼ਿਲ੍ਹਾ ਸਿੱਖਿਆ ਅਫਸਰ ਵੀ ਕੁਝ ਨਹੀਂ ਕਰ ਰਹੇ ਪ੍ਰਾਈਵੇਟ ਸਕੂਲ ਕਹਿੰਦੇ ਵੀ ਸਾਡੇ ਕੋਲ ਤਾਂ ਆਰਡਰ ਹੀ ਨਹੀਂ ਆ ਰਹੇ ਬੱਚੇ ਜਾ ਰਹੇ ਐ ਉਹ ਵਾਲੇ ਦਾਲੇ ਘੁੰਮ ਰਹੇ ਵਿਚਾਰੇ ਹਾਲ ਤੱਕ ਕੋਈ ਬੱਚਾ ਦਾਖਲ ਨਹੀਂ ਹੋਇਆ ਮੈਨੂੰ ਦੱਸੋ ਇਹ ਜਦੋਂ ਇਹਨਾਂ ਸਕੂਲਾਂ ਨੇ ਮਾਨਤਾ ਲਿੱਤੀ ਹੈ ਤੇ ਇਹਨਾਂ ਨੇ ਲਿਖਤ ਹੈ ਫਾਰਮ ਬੰਦ ਦੇ ਵਿੱਚ ਵੀ ਅਸੀਂ 25% ਬੱਚੇ ਦਾਖਲ ਕਰੂਗੇ ਜਿਲਾ ਸਖਿਆ ਅਫਸਰਾਂ ਨੇ ਇਹ ਇਹਨਾਂ ਨੂੰ ਰੈਕੋਨਿਸ਼ੈਂਸ ਸਰਟੀਫਿਕੇਟ ਦਤਾ ਮਾਨਤਾ ਦਾ ਸਰਟੀਫਿਕੇਟ ਦਤਾ ਉਹਦੇ ਵਿੱਚ ਕੰਡੀਸ਼ਨਲ ਹਾਊਸ ਸਰਟੀਫਿਕੇਟ ਉਹ ਚ ਕੰਡੀਸ਼ਨ ਹੋਰ ਵੀ ਹੈ ਇੱਕ ਕੰਡੀਸ਼ਨ ਇਹ ਲਈ ਹੈ ਵੀ ਤੁਸੀਂ ਘੱਟੋ ਘੱਟ 25% ਸੀਟਾਂ ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚਨ ਨੂੰ ਪ੍ਰੀ-ਨਰਸਰੀ ਲੈ ਕੇ 8ਵੀਂ ਤੱਕ ਦਾਖਲ ਕਰਨੀਆਂ ਹੈ ਸ਼ਰਤ ਲਾਈ ਚੈੱਕ ਇਹਨੇ ਕਰਨੀ ਸੀ ਜਿਹਦੇ ਸ਼ਰਤ ਲਈ ਹੈ ਜਾਂ ਐਜੂਕੇਸ਼ਨ ਮਹਿਕਮਾ ਚੈੱਕ ਕਰਦਾ ਸਭ ਰਲੇ ਮਿਲੇ ਹੋਏ ਆ ਵਿੱਚ ਪ੍ਰਾਈਵੇਟ ਸਕੂਲ ਆ ਗਏ ਵਿੱਚ ਅਧਿਕਾਰੀ ਆ ਗਏ ਵਿੱਚੇ ਪਾਰਟੀ ਆ ਗਿਆ ਪਲੈਟਿਕ ਪਾਰਟੀਆਂ ਮੈਂ ਮਨੂੰ ਕੋਈ ਚਾਜਕ ਨਹੀਂ ਸਾਰੀਆਂ ਰਲੀਆਂ ਮਿਲੀਆਂ ਤਾਂ ਹੀ ਨਹੀਂ ਬੋਲਦੀਆਂ ਸੋ ਵੀਰੋ 10 ਲੱਖ ਬੱਚਿਆਂ ਦਾ ਕਾਹਨ ਹੋ ਗਿਆ ਹੁਣ ਪ੍ਰੀਨਰਸੇ ਵਿੱਚੇ ਘਟ ਤੋਂ ਘੜ 70 ਤੋਂ ਲੈ ਕੇ 30000 ਬੱਚਾ ਦਾਖਲ ਹੋਣਾ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਸਾਲ ਹੋਇਆ ਇਹ ਪਿਛਲੇ ਦੂਸਰੀ ਚਾ ਬੱਚਾ ਚੌਥੀ ਚਾ ਪੰਜਵੀਂ ਚਾ ਸੱਤਵੀਂ ਚਾ ਉਹਨਾਂ ਦਾ ਵੀ ਅਧਿਕਾਰ ਸੀ ਇਹ ਫੰਡਾਮੈਂਟਲ ਰਾਈਟ ਚੁੱਪ ਰਹੇਗਾ ਤੇ ਨਾ ਕੋਈ ਫਾਈਨ ਲਾਇਆ ਫਾਈਨ ਪਤਾ ਕਿੰਨਾ ਹੈ ਤੁਸੀਂ ਹੈਰਾਨ ਹੋ ਜਾਓਗੇ ਪਹਿਲਾ ਹੈ 1 ਲੱਖ ਰੁਪਏ ਤੱਕ ਉਸ ਤੋਂ ਬਾਅਦ 10000 ਰੁਪਿਆ ਰੋਜ਼ ਦਾ ਫਾਈਨ ਹੈ ਪਵੰਤਮਾਨ ਸਾਹਿਬ ਸਾਡਾ ਕਿਸੇ ਦਾ ਬਿਜਲੀ ਬਿੱਲ ਲੇਟ ਹੋ ਜਾਵੇ ਪਵਾਂ 10000 ਸੌਰੀ 10 ਰੁਪਏ ਫਾਈਨ ਹੋਵੇ ਪਵਾਂ 50 ਰੁਪਏ ਫਾਈਨ ਹੋਵੇ ਕੋਈ ਮਾਫ ਕਰਦਾ ਉਹ ਇੱਕ ਦਿਨ ਦਾ ਇੱਕ ਸਕੂਲ ਨੂੰ ਕਿਵੇਂ ਤੁਸੀਂ ਮਾਫ ਕਰਦੇ ਹੋ 10000 ਰੁਪਇਆ ਰੋਜ਼ ਦਾ ਫਾਈਨ ਚਦਣ ਦਿਨ ਚੜ ਗਿਆ 10000 ਰੁਪਇਆ ਇੱਕ ਸਕੂਲ ਨੂੰ ਪੈ ਗਿਆ ਇਹ ਵੀ ਐਕਟ ਦੇ ਵਿੱਚ ਲਿਖਿਆ ਹੈ ਗੱਲਾਂ ਹੋਰ ਵੀ ਬਹੁਤ ਗੱਲ ਕਰਨ ਵਾਲੀਆਂ ਜੇਕਰ ਹੁਣ ਵੀ ਦਾਖਲੇ ਨਾ ਹੋਏ ਪ੍ਰਾਈਵੇਟ ਸਕੂਲਾਂ ਚ ਜਿਵੇਂ ਸਾਰੇ ਚੁੱਪਚਾਪੀ ਬੈਠੇ ਹੋ ਉਹ ਜਦੋਂ ਤੁਸੀਂ ਵੋਟਾਂ ਚ ਲੈਣੇ ਹੁੰਦੀਆਂ ਤੁਸੀਂ ਗਲੀ ਗਲੀ ਮਹੱਲੇ ਮਹੱਲੇ ਘਰ ਘਰ ਜਾਣੇ ਹੋ ਐਮਐਲਏ ਸਾਹਿਬ ਜਾਣੇ ਆ ਪੰਜ ਸਰਪੰਚ ਜਾਣੇ ਆ ਐਮਸੀ ਜਾਣੇ ਆ ਉਹ ਹੁਣ ਕਿਉਂ ਨਹੀਂ ਗਰੀਬਾਂ ਦਾ ਹੱਥ ਫੜਦੇ ਗਰੀਬ ਬੱਚਾ ਨੂੰ ਪੜ੍ਹਾਓ ਫਾਰਮ ਪੜ੍ਹਾਓ ਦਾਖਲੇ ਕਰਾਓ ਨਹੀਂ ਤਾਂ ਅਸੀਂ ਨਹੀਂ ਹਟਣਾ ਅਸੀਂ ਤਾਂ ਲੱਗੇ ਰਹਿਣਾ ਅਸੀਂ ਤਾਂ ਤਰਨਾ ਵੀ ਲਾਉਂਗੇ ਤੁਹਾਨੂੰ ਬਦਨਾਮ ਕਰਾਂਗੇ ਸਾਰਿਆਂ ਨੂੰ ਦੱਸਾਂਗੇ ਤੁਹਾਨੂੰ ਵੀ ਤੁਸੀਂ ਵੋਟਾਂ ਕਿਵੇਂ ਲੈਣੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਰਿਜ਼ਰਵੇਸ਼ਨ ਚੋਰ ਫੜਾ ਮੋਰਚਾ ਜੋ ਸਾਡਾ ਪਿਛਲੇ 1.5 ਸਾਲ ਤੋਂ ਲਗਭਗ ਇੱਥੇ ਚੱਲ ਰਿਹਾ ਸਤ ਵਜੇ ਦੀਆਂ ਲੈਟਾਂ ਕੋਲ ਜਿਵੇਂ ਸਾਥੀ ਕਰਪਾਲ ਸਿੰਘ ਜੀ ਨੇ ਦੱਸਿਆ ਪ੍ਰੋਫੈਸਰ ਆਪਣਾ ਪ੍ਰਿੰਸੀਪਲ ਸਰਬਜੀਤ ਸਿੰਘ ਜੀ ਹੋਰ ਸਾਡੇ ਸਾਰੇ ਸਾਥੀ ਜਿਹੜੇ ਬਹੁਤ ਲੰਬੇ ਚਿਰ ਤੋਂ ਲੜਾਈ ਲੜ ਰਹੇ ਨੇ 2009 ਐਕਟ ਜਿਹੜਾ ਹੈਗਾ ਸਿੱਖਿਆ ਅਧਿਕਾਰ ਐਕਟ 2009 ਇਹਦੇ ਲੜਾਈ ਜਿਹੜੇ ਵੱਖ-ਵੱਖ ਖੇਤਰਾਂ 'ਚ ਲੜੀ ਜਾ ਰਹੀ ਸੀ ਜਿਵੇਂ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਿਹੜਾ ਇੰਡੀਆ ਜਾਂ ਭਾਰਤ ਹੈ ਉਹ ਸਾਰੀ ਸਟੇਟਾਂ 'ਚ ਲਾਗੂ ਹੋ ਗਿਆ 2009 ਤੋਂ ਬਾਅਦ ਇਕੱਲਾ ਹੀ ਇਕੱਲਾ ਸੂਬਾ ਜਿਹੜਾ ਪੰਜਾਬ ਜਿੱਥੇ 15 ਸਾਲ ਬੀਤ ਗਏ ਇਸ ਸੈਕਟਰ ਨੂੰ ਬਾਂਝੇ ਜਿਹੜੇ ਗਰੀਬ ਵਰਗ ਦੇ ਬੱਚੇ ਬੱਚੇ ਨੇ ਸਾਡੇ ਬੱਚੇ ਨੇ ਬੱਚੀਆਂ ਨੇ ਤੇ ਉਹ ਜਿਹੜੇ ਹੈ ਬਾਂਝੇ ਰਹਿ ਜਾਣ ਤਾਂ ਇਹ ਸਿਰਫ ਦਾ ਸਿਰਫ ਸਰਕਾਰਾਂ ਜੇ ਕਾလီ ਦਲ ਦੀ ਹੋਵੇ ਕਾਂਗਰਸ ਦੀ ਹੋਵੇ ਆਪ ਦੀ ਹੋਵੇ ਇਹ ਸਿਰਫ ਸਾਨੂੰ ਭਿਖਾਰੀ ਬਣਾਇਆ ਵਾ ਆਟਾ ਦਾਲ ਦੇ ਕੇ ਤਾਂ ਕਿ ਅਸੀਂ ਕਹਿੰਦੇ ਬੱਚਿਆਂ ਨੂੰ ਜਿਵੇਂ ਸਰਕਾਰਾਂ ਆਈਆਂ ਸੀ ਹਰ ਇੱਕ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ ਹੈਲਥ ਸਿਸਟਮ ਠੀਕ ਕਰਨ ਦੀ ਪੜਾਈ ਸਿਸਟਮ ਠੀਕ ਕਰਨ ਦੀ ਪਰ ਲੇਕੇ ਉਹసే ਦਿਨ ਹੁੰਨੇ ਆ ਜਦੋਂ ਜਿੱਤ ਜਾਂਦੇ ਕੁਰਸੀਆਂ ਦਾ ਆਨੰਦ ਮਾਣਦੇ ਫਿਰ ਤੋਂ ਬਾਅਦ ਇਹ ਭੁੱਲ ਜਾਂਦੇ ਸਾਰਾ ਕੁਝ ਤੇ ਪਹਿਲਾਂ ਦਾ ਸੀ ਉਹਨਾਂ ਨੂੰ ਕੋਸਦੇ ਆ ਜਿਹੜਾ ਸਾਡਾ 142 ਐਮਪੀ ਲੋਕ ਸਭਾ 'ਚ ਅੱਖਾਂ ਬੰਨ੍ਹ ਕੇ ਚਾਹ ਕਿਸੇ ਵੀ ਪਾਰਟੀ ਦਾ ਹੋਵੇ ਕਾਲੀਆਂ ਪੱਟੀਆਂ ਮੂੰਹ ਤੇ ਬੰਨ੍ਹ ਕੇ ਬੋਲਦਾ ਨਹੀਂ ਜੋ ਅਸੀਂ ਅੱਜ ਇੱਥੇ ਗੱਲ ਕਰ ਰਹੇ ਆ ਉਹਨਾਂ ਦੀ ਲੋਕ ਸਭਾ 'ਚ ਗੱਲ ਕਰਨ ਦੀ ਇਹ ਜਿਹੜੀ ਹੈਗੀ ਡਿਊਟੀ ਬਣਦੀ ਹੈ ਦੂਜੇ ਸਾਡੇ 35 40 ਐਮਲ ਏ ਇੱਥੇ ਵਿਧਾਨ ਸਭਾ 'ਚ ਬੈਠੇ ਨੇ ਪੰਜਾਬ 'ਚ ਉਹ ਕੋਈ ਗੱਲ ਕਿਸੇ ਗਰੀਬ ਵਰਗ ਦੇ ਬੱਚੇ ਦੀ ਨਹੀਂ ਕਰਦਾ ਤਾਂ ਕਿ ਉਹਨਾਂ ਕੋਲੇ ਬਥੇਰਾ ਪੈਸਾ ਥਰਮਾਇਆ ਲੁੱਟਿਆ ਹੋਇਆ ਹੈ ਤੇ ਅੱਗੇ ਨੂੰ ਵੀ ਉਹ ਲੁੱਟ ਰਹੇ ਨੇ ਤਾਂ ਕਰਕੇ ਉਹਨਾਂ ਨੂੰ ਕਿਸੇ ਦੀ ਸਾਰ ਨਹੀਂ ਹੈ ਜੇਕਰ ਸਾਰ ਲਵੇਗਾ ਤਾਂ ਗਰੀਬੇ ਕੋਈ ਗਰੀਬ ਬੱਚਿਆਂ ਦੀ ਸਾਰ ਲੈ ਰੇਗਾ ਇਸ ਕਰਕੇ ਅਸੀਂ ਸਾਰਾ ਜਿਹੜਾ ਹੈਗਾ ਅੱਜ ਕਹਿ ਰਹੇ ਹਾਂ ਜ਼ੋਰਦਾਰ ਕਹਿ ਰਹੇ ਨੇ ਵੀ ਜਿਹੜਾ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੋਏ ਨੇ ਆਰਡਰ ਹੋਏ ਨੇ ਜਿਨ੍ਹਾਂ ਦੇ ਅਸੀਂ ਆ ਇੱਕ ਹਫਤਾ ਪਹਿਲਾਂ ਐ ਇਥੇ ਡਾਇਰੈਕਟਰ ਐਜੂਕੇਸ਼ਨ ਨੂੰ ਤੇ ਸੈਕਟਰੀ ਡਾਇਰੈਕਟਰ ਨੂੰ ਐਲੀਮੈਂਟਰੀ ਨੂੰ ਸਾਰੇ ਡਾਇਰੈਕਟਰ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ ਪਰ ਉੱਥੇ ਜਿਹੜਾ ਐਜੂਕੇਸ਼ਨ ਬੋਰਡ ਚ ਡੀਪੀਆਈ ਦਫ਼ਤਰ ਚ ਕਬੂਤਰ ਬੋਲ ਰਹੇ ਨੇ ਕੋਈ ਵੀ ਸਾਡਾ ਮੰਗ ਪੱਤਰ ਲੈਣ ਵਾਲਾ ਵੀ ਨਹੀਂ ਸੀ ਤਾਂ ਕਿ ਅਸੀਂ ਸਾਰੇ ਉਸ ਦਿਨ ਪ੍ਰੈਸਰਾਂ ਨੂੰ ਦੱਸਿਆ ਵੀ ਹੈ ਵੀ ਜਦੋਂ ਇੱਥੇ ਕੋਈ ਮੰਗ ਪੱਤਰ ਲੈਣ ਵਾਲਾ ਨਹੀਂ ਸਾਡੀ ਸੁਣਨ ਵਾਲਾ ਕੋਈ ਨਹੀਂ ਥੱਲੇ ਸਕੂਲਾਂ ਚ ਕੀ ਹਾਲ ਹੁੰਦਾ ਹੋਊਗਾ ਜੋ ਤੁਸੀਂ ਹਕੀਕਤ ਦੇ ਰਹੇ ਕਹਿਣੀ ਤੇ ਕਰਨੀ ਚ ਇੱਕ ਬਹੁਤ ਫਰਕ ਹੈ ਹਾਂਥੀ ਦੇ ਦੰਦ ਜਿਵੇਂ ਕਹਿ ਲੈਂਦੇ ਹੋ ਖਾਣ ਦੇ ਹੋਰ ਨੇ ਦਿਖਾਣ ਦੇ ਹੋਰ ਨੇ ਅੱਜ ਸਰਕਾਰਾਂ ਆ ਰਹੀਆਂ ਨੇ ਵਿੱਦਿਆ ਦੇ ਨਾਂ ਤੇ ਅੱਜ ਸਰਕਾਰਾਂ ਚੱਲ ਰੀਆਂ ਨੇ ਹੈਲਥ ਦੇ ਨਾਂ ਦੇ ਪਰ ਲੇਕਿਨ ਜੇ ਗਰਾਉਂਡ ਤੇ ਦੇਖੀਏ ਤਾਂ ਕੋਈ ਜੈ ਉਹ ਹਸਪੀਟਲਾਂ ਦੀ ਅਜ ਹਾਲਤ ਦੇਖ ਲਓ ਹਸਪੀਟਲਾਂ ਚ ਕੀ ਹਾਲਤ ਹੋਈ ਪਈ ਐ ਸਕੂਲਾਂ ਚ ਕੀ ਹਾਲਤ ਹੋਈ ਪਈ ਐ ਜਿੱਥੇ ਹਰ ਰੋਜ਼ ਅਸੀਂ ਖਬਰਾਂ ਦੇਖਦੇ ਨੇ ਤਿੰਨ ਦਿਨ ਟੀਚਰ ਐ ਜਿਹੜਾ ਪੰਜ ਪੰਜ ਚਾਰ ਚਾਰ ਸੌ ਬੱਚਾ ਚੈਹ ਗੱਲੋ ਕੁੰਬੜਾ ਸਕੂਲ ਦੀ ਕਰ ਲਈ ਅਸੀਂ ਬਹੁਤ ਵੱਡੀ ਜਿਹੜੀ ਲੜਾਈ ਲੜ ਰਹੇ ਹਾਂ ਸਕੂਲ ਦੀ ਕੋਈ ਐਮਐਲਏ ਕੋਈ ਮੰਤਰੀ ਕੋਈ ਧਿਆਨ ਨਹੀਂ ਦੇ ਰਿਹਾ ਅਸੀਂ ਬੇਲ ਮਿਲ ਕੇ ਵੀ ਥੱਕ ਚੁੱਕੇ ਹਾਂ ਵੀ ਸਕੂਲਾਂ ਦੀ ਹੋਂਦ ਨੂੰ ਬਚਾਓ ਇਹ ਬੱਚਿਆਂ ਦੀ ਪੜ੍ਹਾਈ ਨੂੰ ਬਚਾਓ ਪਰ ਸਰਕਾਰਾਂ ਜਿਹੜੀਆਂ ਅੱਖਾਂ ਤੋਂ ਅ ਜਿਹੜੀਆਂ ਸਾਡੀ ਸੁਣਦੇ ਨਹੀਂ ਅੱਜ ਇਸੇ ਵਿਸ਼ੇ ਤੇ ਅਸੀਂ ਜਿਹੜਾ ਇਸ ਐਕਟ ਦੇ ਅਧੀਨ ਤੇ ਜਿਹੜੀ ਗੱਲ ਕਰ ਰਹੇ ਹਾਂ ਜੇਕਰ ਸਾਨੂੰ ਨਾ ਆਏ ਸਰਕਾਰਾਂ ਨੇ ਲਾਗੂ ਕੀਤਾ ਇਹ ਨਾ ਹੋ ਸਕੇ ਵੀ ਸਾਨੂੰ ਫੇਰ ਵੀ 2-4 ਮਹੀਨੇ ਡੀ ਕਰਕੇ ਇਸ ਸਰਕਾਰ ਦੇ ਖਿਲਾਫ ਕੰਡੈਮਨਡ ਦਾਇਰ ਕਰਨੀ ਪਵੇ ਤਾਂ ਕਿ ਹਾਈ ਕੋਰਟ ਦੇ ਜਿਹੜੇ ਆਗੂ ਨਾ ਜਿਹੜੇ ਹੁਕਮ ਜੇ ਲਾਗੂ ਹੋਏ ਤਾਂ ਅਸੀਂ ਆਰਟੀਆਈ ਰਿਕਾਰਡ ਵੀ ਲਵਾਵੇ ਕਿੰਨੇ ਜਿਹੜੀਆਂ ਨਵੀਆਂ ਐਡਮਿਸ਼ਨਾਂ ਹੋਈਆਂ ਕਿੰਨੇ ਸਕੂਲਾਂ ਨੇ ਭਰਤੀ ਕੀਤੇ ਬੱਚੇ ਜੇਕਰ ਨਹੀਂ ਕਰ ਦਿੱਤਾ ਇਸ ਦੇ ਖਿਲਾਫ ਅਸੀਂ ਇਹ ਜਿਹੜੇ ਹਾਈ ਕੋਰਟ ਦੇ ਆਡਰ ਹੈ ਇਹਨਾਂ ਨੂੰ ਕੰਡੈਮਨਟ ਦੀ ਤਿਆਰੀ ਅਸੀਂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ